ਪੰਜਾਬ ਦੀ ਕਿਸੇ ਵੀ ਦੁਕਾਨ ਤੇ ਚਲ ਜਾਓ, 2200, 2400, 2500 ਰੁਪਏ ਦੇ ਕੁੜਤਾ ਪਜਾਮਾ ਕਿਸੇ ਨੇ ਘੱਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, 2500 ਵਾਲਾ ਕੁੜਤਾ ਪਜਾਮਾ 895 ਦੇਵਾਂਗੇ ਸਿਲਾਈ ਕਰਕੇ। ਹੁਣ ਤੁਸੀਂ 2 ਪੀਸ ਕੋਟ ਪੈਂਟ ਦੀ ਗੱਲ ਕਰ ਲਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, 10,000 ਰੁਪਏ ਤੋਂ ਘੱਟ ਆ ਤੁਹਾਨੂੰ ਕੋਟ ਪੈਂਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ ਸਿਲਾਈ ਕਰਕੇ। ਜੇ ਤੁਸੀਂ ਲੈਣਾ ਹੈਗਾ 3 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ ਦਾ ਰੇਟ ਬਾਜ਼ਾਰ ਦੇ ਵਿੱਚ 15,000 ਰੁਪਈਆ, ਸਾਡੇ ਕੋਲੋਂ ਸਿਰਫ 3760 ਚ ਲੈ ਜਾਓ ਕੋਟ ਪੈਂਟ। ਹੁਣ ਨਾ 15,000 ਰੁਪਈਆ ਲੈਣਾ, ਨਾ 16,000 ਰੁਪਈਆ ਲੈਣਾ। ਆ ਸ਼ੇਰਵਾਨੀ ਤੁਹਾਨੂੰ ਅਸੀਂ 6500 ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਆਪਾਂ ਦੇ ਦੇਣੀ ਆ।
ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 895 ਦੇ ਸਟਿਚ ਕਰਕੇ ਲੈ ਜਾਓ। ਜੇ ਸਮਾਈ ਨਹੀਂ ਕਰਾਉਣੀ, 350 ਰੁਪਏ ਦਾ ਕੁੜਤਾ ਪਜਾਮਾ 700 ਵਾਲਾ ਲੈ ਜਾਓ।
ਮਤਲਬ 700 ਰੁਪਏ ਦੇ ਦੋ ਕੁੜਤੇ ਪਜਾਮੇ, ਉਹ 350 ਰੁਪਏ 'ਚ ਥੱਲੇ ਪਾਉਣ ਵਾਲੀ ਬਨੈਣ ਨਹੀਂ ਮਿਲਦੀ।
ਦੋ ਕੁੜਤੇ ਪਜਾਮੇ ਰੰਗ। ਦੇਖੋ ਜੀ, ਕੁੜਤੇ ਪਜਾਮੇ ਸਾਡੇ ਕੋਲ ਰਾਇਲ ਕਲਾਸ ਵੀ ਹੈਗੇ, ਪਰ ਆ ਕੈਂਚੀ ਲੋਕਾਂ ਦੀਆਂ ਜੇਬਾਂ 'ਚ ਮਾਰਨ ਲਈ ਰੱਖੀ, ਕੱਪੜੇ ਤੇ ਮਾਰਨ ਲਈ ਰੱਖੀ ਆ, ਕਿਉਂਕਿ ਸਾਡੇ ਕੋਲੇ ਕਲੱਬ ਇਟਾਲੀਆ ਟੌਪ ਦੇ ਇਟਲੀ ਦੇ ਬ੍ਰਾਂਡ ਦੇ ਵੀ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਆ।
ਪਿੰਡ 'ਚ ਚਲ ਜਾਓ, ਭਾਵੇਂ ਕਿਸੇ ਸ਼ਹਿਰ ਚਲ ਜਾਓ, ਦਰਜੀ ਨੂੰ ਪੁੱਛੋ 2 ਪੀਸ ਕੋਟ ਪੈਂਟ ਦੀ ਸਿਲਾਈ ਕਿੰਨੀ ਆ, ਤੇ ਅਗਲਾ ਕਹਿੰਦਾ ਭਾਈ 4000 ਰੁਪਈਆ ਲਊਂਗਾ ਕੱਲਾ ਸੀਣ ਦਾ। ਤੇ ਤੁਸੀਂ ਕਿਹੜੇ ਚੱਕਰ 'ਚ ਪਾਤਾ?
ਬਿਲਕੁਲ।
ਤੁਸੀਂ ਕਹਿੰਦੇ ਹੋ 2995 ਲਿਆਓ, ਕੱਪੜਾ ਵੀ ਤੁਹਾਡਾ, ਟੇਲਰ ਵੀ ਤੁਹਾਡਾ, ਸਿਲਾਈ ਕਰਕੇ ਡਿਜ਼ਾਈਨ ਬੰਦੇ ਦੇ ਪਸੰਦ ਦਾ।
ਉਹ
2995 'ਚ ਕਿੱਦਾਂ ਪੋਸੀਬਲ?
ਅਸੀਂ ਕੋਈ ਮੋਚੀ ਨਹੀਂ ਰੱਖੇ, ਅਸੀਂ ਦੇਸੀ ਜੇ ਕੋਈ ਕਾਰੀਗਰ ਨਹੀਂ ਰੱਖੇ, ਅਸੀਂ ਟੌਪ ਕਲਾਸ ਦੇ ਕਾਰੀਗਰ ਯੂਪੀ ਤੋਂ ਬੁਲਾਏ ਆ, ਅਸੀਂ ਟੌਪ ਕਲਾਸ ਦੇ ਕਾਰੀਗਰ ਜੰਮੂ ਤੋਂ ਬੁਲਾਏ ਆ, ਕੁੜਤੇ ਪਜਾਮੇ ਦੇ ਮੁਕਤਸਰ ਦੇ ਕਾਰੀਗਰ ਲੈ ਕੇ ਆਏ ਆ।
ਲਓ ਵੀ ਅੱਜ ਦਾ ਪਟਾਕੇ ਪਾ ਦਿਆਂਗੇ। ਪੰਜਾਬ ਦੇ ਮੁੰਡਿਆਂ ਨੇ ਕਰਨੇ ਬਹੁਤ ਵੱਡੇ ਫਾਇਦੇ। ਮਾਤੂ ਸ਼੍ਰੀ ਦਸਤਾਰ Hall Bazaar ਸ਼੍ਰੀ Amritsar ਸਾਹਿਬ ਅਸੀਂ ਪਹੁੰਚ ਗਏ ਆ, ਕਿਉਂਕਿ ਇੱਥੇ ਆਲੇ ਦੁਆਲੇ ਦੇਖੋ ਬਹੁਤ ਵੱਡੀ ਲੁੱਟ, ਪਰ ਅੱਜ ਜਮਾ ਖਤਮ ਕਰ ਦਿਆਂਗੇ। ਆ ਕੁੜਤਾ ਪਜਾਮਾ ਚੈੱਕ ਕਰ ਲਓ, ਪੰਜਾਬ ਦੀ ਕਿਸੇ ਵੀ ਦੁਕਾਨ ਤੇ ਚਲ ਜਾਓ, 2200, 2400, 2500 ਰੁਪਏ ਦੇ ਕੁੜਤਾ ਪਜਾਮਾ ਕਿਸੇ ਨੇ ਘੱਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, 2500 ਵਾਲਾ ਕੁੜਤਾ ਪਜਾਮਾ 895 ਦੇਵਾਂਗੇ ਸਿਲਾਈ ਕਰਕੇ, ਤੁਹਾਡੇ ਸਾਈਜ਼ ਦੀ ਸਟਿਚਿੰਗ ਕਰ ਦਿਆਂਗੇ। ਪੂਰੀਆਂ ਬਾਹਾਂ ਵਾਲਾ ਬਣਾ ਲਿਓ, ਅੱਧੀਆਂ ਬਾਹਾਂ ਵਾਲਾ ਬਣਾ ਲਿਓ, ਜੇਬ ਇੱਕ ਲਾ ਲਿਓ ਚਾਹੇ ਦੋ ਲਾ ਲਿਓ। ਮਤਲਬ 2400 ਵਾਲਾ ਕੁੜਤਾ ਪਜਾਮਾ ਸਿਰਫ 895 ਚ। ਹੁਣ ਤੁਸੀਂ 2 ਪੀਸ ਕੋਟ ਪੈਂਟ ਦੀ ਗੱਲ ਕਰ ਲਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚਲ ਜਾਓ, 10,000 ਰੁਪਏ ਤੋਂ ਘੱਟ ਆ ਤੁਹਾਨੂੰ ਕੋਟ ਪੈਂਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ ਸਿਰਫ 2995 ਚ ਲੈ ਜਾਓ ਸਿਲਾਈ ਕਰਕੇ। ਜੇ ਤੁਸੀਂ ਲੈਣਾ ਹੈਗਾ 3 ਪੀਸ ਕੋਟ ਪੈਂਟ, 3 ਪੀਸ ਕੋਟ ਪੈਂਟ ਦਾ ਰੇਟ ਬਾਜ਼ਾਰ ਦੇ ਵਿੱਚ 15,000 ਰੁਪਈਆ, ਸਾਡੇ ਕੋਲੋਂ ਸਿਰਫ 3760 ਚ ਲੈ ਜਾਓ ਕੋਟ ਪੈਂਟ। ਆਹ ਵੀ ਤੁਸੀਂ ਚੈੱਕ ਕਰ ਲਓ, ਡਿਜ਼ਾਈਨਰ ਕੋਟ ਪੈਂਟ ਆ, ਤਰਸੇਮ ਜੱਸੜ ਵਾਲਾ ਹੈਗਾ ਸਟਾਈਲ। ਇਹ ਵੀ ਤੁਹਾਨੂੰ ਅਸੀਂ 2995 ਚ ਸਿਲਾਈ ਕਰਕੇ ਦੇ ਦੇਣਾ, ਤੁਹਾਡੀ ਸਟਿਚਿੰਗ ਦੇ ਦਿਆਂਗੇ। ਹੁਣ ਨਾ 15,000 ਰੁਪਈਆ ਲੈਣਾ, ਨਾ 16,000 ਰੁਪਈਆ ਲੈਣਾ। ਆ ਸ਼ੇਰਵਾਨੀ ਤੁਹਾਨੂੰ ਅਸੀਂ 6500 ਰੁਪਏ ਦੇ ਵਿੱਚ ਸਿਲਾਈ ਕਰਕੇ ਤਿਆਰ ਕਰਕੇ ਆਪਾਂ ਦੇ ਦੇਣੀ ਆ। ਸੋ ਇਸ ਤੋਂ ਇਲਾਵਾ ਜੇ ਤੁਸੀਂ ਇਹਦੇ ਵਿੱਚ ਰੰਗ ਡਿਜ਼ਾਈਨ ਲੈਣੇ ਤਾਂ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਆ। ਬਾਈ ਜੀ ਕੁੜਤੇ ਪਜਾਮੇ ਦਾ ਪਹਿਲਾਂ ਮੈਨੂੰ ਦੱਸੋ, ਬੜਾ ਪਟਾਕਾ ਪਾਤਾ, ਬਾਜ਼ਾਰ 'ਚ 2400-2500 ਰੁਪਏ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਮਿਲਦਾ, ਉਹ ਤੁਸੀਂ ਕਹੀ ਜਾਂਦੇ ਹੋ 895 ਲਿਆਓ, ਸੀ ਕੇ ਤੁਹਾਡਾ ਸਾਈਜ਼ ਦਿੰਦੇ ਆ 895 ਯਾਰ, ਸਿਲਾਈ ਕਰਕੇ ਬਾਜ਼ਾਰ 'ਚ 800-800 900 ਕੱਲੀ ਸਿਲਾਈ ਚੱਲਦੀ ਆ।
ਬਿਲਕੁਲ ਭਾਜੀ, 800-900 ਕੱਲੀ ਸਮਾਈ ਚੱਲਦੀ ਆ। ਹੁਣ ਦੇਖੋ ਪਟਾਕੇ ਪੈਣੇ ਆ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar 'ਚ ਮਾਤੂ ਸ਼੍ਰੀ ਨੇ ਲਾਤੀਆਂ ਨੇਰੀਆਂ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਕੱਪੜਾ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਕੋਈ ਲਾਟ ਨਹੀਂ, ਕੋਈ ਲੰਪ ਨਹੀਂ। ਹੈਲੋ, ਪਿਓਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 895 ਦੇ ਸਟਿਚ ਕਰਕੇ ਲੈ ਜਾਓ। ਜੇ ਸਮਾਈ ਨਹੀਂ ਕਰਾਉਣੀ, 350 ਰੁਪਏ ਦਾ ਕੁੜਤਾ ਪਜਾਮਾ 700 ਵਾਲਾ ਲੈ ਜਾਓ।
ਮਤਲਬ 700 ਰੁਪਏ ਦੇ ਦੋ ਕੁੜਤੇ ਪਜਾਮੇ, ਉਹ 350 ਰੁਪਏ 'ਚ ਥੱਲੇ ਪਾਉਣ ਵਾਲੀ ਬਨੈਣ ਨਹੀਂ ਮਿਲਦੀ, ਤੁਸੀਂ ਕਹਿੰਦੇ ਹੋ 350 ਦਾ ਕੁੜਤਾ ਪਜਾਮਾ।
ਦੋ ਕੁੜਤੇ ਪਜਾਮੇ ਰੰਗ। ਉਹ ਭਾਜੀ ਨਹੀਂ ਮਿਲਦੀ ਬਲੈਣ, ਪਰ ਮਾਤੂ ਸ਼੍ਰੀ ਦਸਤਾਰ ਕੁੜਤਾ ਪਜਾਮਾ ਦਿੰਦਾ।
ਆਹ ਲਓ ਜੀ ਦੇਖੋ, ਜਿਹੜਾ ਬਾਜ਼ਾਰ 'ਚ ਕੱਲਾ ਹੀ ਤੁਸੀਂ ਕੱਪੜਾ ਲੈਣਾ 1200-1300 ਰੁਪਏ ਤੋਂ ਘੱਟ ਆਹ ਕੁੜਤਾ ਪਜਾਮਾ ਨਹੀਂ ਮਿਲਣਾ। ਸਾਡੇ ਕੋਲ ਆ ਜਾਓ, ਸਿਰਫ 350 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ, 700 ਦੇ ਦੋ ਲੈ ਜਾਓ। ਰੰਗ ਇਹ 'ਚ ਬਹੁਤ ਸਾਰੇ ਆ।
ਰੰਗ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਲੈ ਜਾਓ। ਆ ਜਾਓ ਹੁਣ ਗੱਲ ਕਰਦੇ ਵਾਈਟ ਦੀ। ਵਾਈਟ 'ਚ ਪੇਪਰ ਕਾਟਨ, ਲੇਲਣ, ਮੈਟੀ, ਟੌਪ ਦੇ ਬ੍ਰਾਂਡ ਸੀਆਰਾਮ, ਰੇਮੰਡ, ਕਲੱਬ ਇਟਾਲੀਆ, ਮਫਤਲਾਲ, SGS, ਆ ਟੌਪ ਦੇ ਬ੍ਰਾਂਡ ਆ ਗਏ ਆ। ਰੇਟ ਸੁਣੀ ਚੱਲਿਓ, ਨੇਰੀਆਂ ਆਉਣੀਆਂ। 910 ਰੁਪਏ ਦਾ ਗੀਜ਼ਾ ਕਾਟਨ ਦਾ, ਪੇਪਰ ਕਾਟਨ ਦਾ 1100 ਰੁਪਏ ਦਾ, ਰੇਮੰਡ ਦਾ 1275 ਰੁਪਏ ਦਾ। ਆ ਚੱਕੋ ਸੀਆਰਾਮ ਕੈਡਣੀ ਦਾ 2000 ਰੁਪਏ ਦਾ।
ਪੰਜਾਬ 'ਚ ਚਾਹੇ ਕਿਸੇ ਪਿੰਡ 'ਚ ਚਲ ਜਾਓ, ਭਾਵੇਂ ਕਿਸੇ ਸ਼ਹਿਰ ਚਲ ਜਾਓ, ਦਰਜੀ ਨੂੰ ਪੁੱਛੋ 2 ਪੀਸ ਕੋਟ ਪੈਂਟ ਦੀ ਸਿਲਾਈ ਕਿੰਨੀ ਆ, ਤੇ ਅਗਲਾ ਕਹਿੰਦਾ ਭਾਈ 4000 ਰੁਪਇਆ ਲਊਂਗਾ ਕੱਲਾ ਸੀਣ ਦਾ। ਤੇ ਤੁਸੀਂ ਕਿਹੜੇ ਚੱਕਰ 'ਚ ਪਾਤਾ?
ਬਿਲਕੁਲ।
ਤੁਸੀਂ ਕਹਿੰਦੇ ਹੋ 2995 ਲਿਆਓ, ਕੱਪੜਾ ਵੀ ਤੁਹਾਡਾ, ਟੇਲਰ ਵੀ ਤੁਹਾਡਾ, ਸਿਲਾਈ ਕਰਕੇ ਡਿਜ਼ਾਈਨ ਬੰਦੇ ਦੇ ਪਸੰਦ ਦਾ।
ਉਹ ਦੇ
2995 'ਚ ਕਿੱਦਾਂ ਪੋਸੀਬਲ ਆ?
ਭਾਜੀ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ ਕੋਈ ਮਾਤੂ ਸ਼੍ਰੀ ਦਸਤਾਰ ਦੀ ਟੱਕਰ 'ਚ। ਜਦੋਂ ਇਹ ਗੱਲ ਕਹਿੰਦੇ ਆ ਤੇ ਡਗੇ ਦੀ ਚੋਟ ਤੇ ਗੱਲ ਕਹਿੰਦੇ ਆ, ਕਿਸੇ ਦਮ ਦੇ ਨਾਲ ਗੱਲ ਕਹਿੰਦੇ ਆ, ਆਵਾਜ਼ ਆਊਗੀ ਕੱਪੜੇ ਦੀ, ਕੁਆਲਿਟੀ ਦੀ। ਆ ਚੈੱਕ ਕਰੋ, ਕੱਪੜੇ 'ਚ ਦਮ ਹੈਗਾ। 2995 2 ਪੀਸ। ਤੁਸੀਂ ਪਿੰਡ, ਸ਼ਹਿਰ, ਕਸਬੇ ਦੀ ਗੱਲ ਕਰਦੇ ਹੋ ਨਾ, Amritsar Hall Bazaar ਦੀਆਂ ਨੇੜੇ ਦੀਆਂ ਦੁਕਾਨਾਂ ਚਲੇ ਜਾਓ, 6-7 ਹਜ਼ਾਰ ਰੁਪਇਆ ਕੱਲੀ ਸਮਾਈ ਆ। ਆ ਚੱਕੋ 2995 ਐਕਤੀ ਆਏ ਹਿੱਲੂ ਆਏ ਹਿੱਲੂ ਬਾਜ਼ਾਰ
ਉਹ ਅੱਛਾ, ਇਹ ਤਾਂ ਗੱਲ ਹੋ ਗਈ ਬਾਈ 2995 3760। ਕੋਈ ਕੈਨੇਡਾ ਵਾਲਾ ਬੰਦਾ ਵੀ ਆਉਣਾ, ਕੋਈ ਅਮਰੀਕਾ ਵਾਲਾ ਵੀ ਆਉਣਾ, ਕੋਈ ਇੰਗਲੈਂਡ ਵਾਲਾ ਵੀ ਆਉਣਾ, ਕਿਉਂਕਿ ਇਹ ਬਹੁਤ ਟੌਪ ਦੀ ਲੋਕੇਸ਼ਨ ਆ Hall Bazaar ਸ਼੍ਰੀ Amritsar ਸਾਹਿਬ।
ਆਉਣਾ। ਚੈੱਕ ਸੈਲਫ ਚੱਕੋ ਜੀ, ਡੋਬੀ ਮੈਟਿੰਗ ਵਾਲਾ ਲੈ ਕੋਟ ਪੈਂਟ 'ਚ ਨੇਰੀਆਂ ਬੁਲਾ ਲਾਂਗੇ। ਪਰ ਸਿੱਧੀ ਜੀ ਗੱਲ ਹੈ, ਵੈਰਾਈਟੀ ਸਾਰੀ ਹੈ, ਚਾਹੇ ਲਾਈਨਿੰਗ ਵਾਲਾ ਲੈ ਲਓ, ਚਾਹੇ ਸੈਲਫ ਪ੍ਰਿੰਟ ਲੈ ਲਓ। ਇਹ ਵੀ ਕੋਈ 25 25, ਇਹ 30 30 ਹਜ਼ਾਰ ਨਹੀਂ। ਉਹ ਬਾਊ ਜੀ, ਲਾਲਾ ਜੀ, ਤਾਜ ਜੀ, 5000 ਰੁਪਏ ਦਾ ਸਟਿਚ ਕਰਕੇ ਕੋਟ ਪੈਂਟ ਠੋਕ ਕੇ ਚੈਲੰਜ ਕਹਿੰਦੇ ਆ। ਹਾਂਜੀ, ਗੱਲ ਇੱਥੇ ਨਹੀਂ ਮੁੱਕਦੀ, ਸਟਿਚਿੰਗ ਇਹ ਮੋਚੀ ਨਹੀਂ ਰੱਖੇ ਅਸੀਂ। ਆਜੋ ਸਟਿਚਿੰਗ ਦੀ ਕੁਆਲਿਟੀ ਦਿਖਾ ਦਿੰਨੇ ਆ। ਅਸੀਂ ਕੋਈ ਮੋਚੀ ਨਹੀਂ ਰੱਖੇ, ਅਸੀਂ ਦੇਸੀ ਜੇ ਕੋਈ ਕਾਰੀਗਰ ਨਹੀਂ ਰੱਖੇ, ਅਸੀਂ ਟੌਪ ਕਲਾਸ ਦੇ ਕਾਰੀਗਰ ਯੂਪੀ ਤੋਂ ਬੁਲਾਏ ਆ, ਅਸੀਂ ਟੌਪ ਕਲਾਸ ਦੇ ਕਾਰੀਗਰ ਜੰਮੂ ਤੋਂ ਬੁਲਾਏ ਆ, ਕੁੜਤੇ ਪਜਾਮੇ ਦੇ ਮੁਕਤਸਰ ਦੇ ਕਾਰੀਗਰ ਲੈ ਕੇ ਆਏ ਆ। ਔਰ ਵਾਅਦਾ ਕਰਦੇ ਆ, ਜਿਹੜੀ ਸਮਾਈ ਅਸੀਂ ਦੇਤੀ, ਜਿਹੜੀ ਕੁਆਲਿਟੀ ਅਸੀਂ ਦੇਤੀ, ਚੈਲੰਜ ਕਰਦੇ ਆ, ਜੇ ਰੇਟ ਸਮਾਈ ਦਾ ਸਾਡਾ ਘੱਟ ਨਾ ਤੇ ਕੁਆਲਿਟੀ ਨੰਬਰ 1 ਦਵਾਂਗੇ।
ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਉਹਨਾਂ ਨੂੰ ਵੀ ਗੱਲ ਦੱਸ ਦਿੰਦੇ ਆ, ਪੂਰੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ, ਚਾਹੇ ਰੂਬੀਆ ਚਾਹੇ ਫੁੱਲਵੈਲ, ਸਾਡੇ ਕੋਲ 550 ਤੋਂ ਵੱਧ ਰੰਗ ਆ। ਤੁਸੀਂ ਆਪਣੇ ਕੁੜਤੇ ਪਜਾਮੇ ਨਾਲ, ਆਪਣੀਆਂ ਸ਼ਰਟਾਂ ਦੇ ਨਾਲ, ਆਪਣੇ ਕੋਟ ਪੈਂਟ ਦੇ ਨਾਲ, ਆਪਣੇ ਘਰ ਵਾਲੀ ਦੀਆਂ ਸੂਟਾਂ ਦੇ ਨਾਲ ਮੈਚਿੰਗ ਕਰਕੇ ਪੱਗਾਂ ਵੀ ਲੈ ਕੇ ਜਾ ਸਕਦੇ ਆ। ਜੇ ਰੰਗ ਫੇਟ ਹੋ ਜਾਵੇ, 3 ਮਹੀਨੇ 'ਚ ਬਦਲ ਕੇ ਨਵੀਂ ਲੈ ਜਾਓ। ਇਹਦੇ ਨਾਲ ਤੁਸੀਂ ਮੈਚ ਕਰਕੇ ਦੇਖੋ, ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਜਾਓ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ।
ਦੇਖੋ ਜੀ, ਫੁੱਲ ਵੈਲ ਦੀ ਪੱਗ ਹੋਵੇ ਚਾਹੇ ਹੋਵੇ ਰੂਬੀਆ ਦੀ, ਸ਼ਕੀਨ ਮੁੰਡੇ ਗੱਭਰੂ ਪੱਗਾਂ ਬੰਨ੍ਹਦੇ ਆ। ਰੰਗ ਚੈੱਕ ਕਰੋ, ਡਾਰਕ ਲਾਈਟ, ਸਾਡੇ ਕੋਲ 550 ਤੋਂ ਵੱਧ ਰੰਗ ਆ। ਹੁਣ ਜਿਹੜੀਆਂ ਪੁਰਾਣੀਆਂ ਪੁਰਾਤਨ ਦੁਕਾਨਾਂ ਦਾ ਖਹਿੜਾ ਛੱਡ ਦੋ, ਹੁਣ ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਜਿੱਥੇ ਦਸਤਾਰ ਟੌਪ ਦੀ, ਕੁਆਲਿਟੀ ਟੌਪ ਦੀ, 90 ਦਿਨਾਂ ਦੀ ਗਾਰੰਟੀ, ਰਫਲੀ ਨਹੀਂ ਕਹਿੰਦੇ, ਪੱਕਾ ਬਿੱਲ ਕੱਟ ਕੇ ਲਿਖ ਕੇ ਦਿੰਨੇ ਆ। ਹੁਣ ਦੇਰ ਨਾ ਲਾਓ, ਚਾਹੇ ਪੱਗ ਲੈਣੀ ਹੈ, ਚਾਹੇ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ ਤੇ ਲੌਂਗ ਕੋਟ, ਐਤਕੀ ਆਫਰਾਂ ਵੱਡੀਆਂ Hall Bazaar ਦੇ ਵਿੱਚ ਵੱਡੀਆਂ।
ਨੰਬਰ ਸਕਰੀਨ ਤੇ ਹੈਗਾ ਆ, ਕੋਈ ਤੁਸੀਂ ਜਾਣਕਾਰੀ ਲੈਣੀ ਆ, ਕੁਛ ਐਡਰੈਸ ਦਾ ਨਹੀਂ ਪਤਾ ਲੱਗਦਾ, ਕੁਛ ਕੱਪੜੇ ਬਾਰੇ ਪੁੱਛਣਾ, ਫੋਨ ਕਰ ਸਕਦੇ ਆ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Hall Bazaar, Shri Amritsar Sahib.